ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਹੀ ਆ ਗਈਆਂ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਆ ਗਿਆ ਬੱਚਾ ਬਾਈ ਵੱਸੀ ਤੇ ਇੱਕ ਦੇ ਮਗਰ ਆ ਗਿਆ ਬੱਸਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਹੈ ਗੁਰਮੀਤ ਸਿੰਘ ਬਾਈ, ਪਿੰਡ ਰੌਂਤਾ, ਜ਼ਿਲ੍ਹਾ ਮੋਗਾ ਜੀ, ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਦੇ ਪਿੰਡ ਬਾਈ ਆਪਾਂ ਨੂੰ।
ਨੇੜੇ ਇੱਧਰ ਸਮਾਧ ਭਾਈ ਰਹਿ ਗਿਆ, ਖਾਈ ਪੱਤੋ, ਕੋਰ ਸਿੰਘ ਵਾਲਾ ਜੀ।
ਹੂੰ, ਠੀਕ ਹੈ, ਦੀਨਾ ਸਾਹਿਬ ਵੀ ਨੇੜੇ ਆ ਨਾ।
ਹਾਂਜੀ, ਦੀਨਾ ਲੋਹਗੜ੍ਹ।
ਕੰਟੈਕਟ ਨੰਬਰ ਬੋਲ ਦਿਓ ਆਪਣਾ ਬਾਈ।
ਚੁਰਾਨਵੇਂ ਇੱਕ ਸੌ ਸੱਤਰ ਬਹੱਤਰ ਦੋ ਸੌ ਉੱਨੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ ਬਾਈ। ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਬਾਈ, ਪੰਦਰਾਂ ਦਿਨ ਹੋ ਗਏ।
ਕਦੋਂ ਸੂਈ ਹੈ ਬਾਈ? ਪੰਦਰਾਂ ਦਿਨ ਹੋ ਗਏ ਸੂਈ ਨੂੰ। ਬੱਚਾ ਆ ਗਿਆ ਤੇ ਮਗਰ ਬਾਈ ਬੱਸੀ, ਬੱਸੀ ਬਹੁਤ ਚੰਗੀ ਆ ਗਈ। ਕਿੰਨਾ ਬਾਈ ਦੁੱਧ ਹਾਜ਼ਰ ਹੈ ਇਹਦੇ ਥੱਲੇ ਹੁਣ ਕੰਡੇ ਵਾਲਾ?
ਵੀਹ ਇੱਕੀ ਕਿਲੋ ਹੋਊਗਾ ਬਾਈ ਇਹਦੇ ਥੱਲੇ,
ਠੀਕ ਹੈ, ਤੇ ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦਾ।
ਚੋ ਸਕਦਾ ਬਾਈ।
ਠੀਕ ਆ ਬਾਈ, ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ, ਕਿਉਂਕਿ ਬਾਈ ਤੁਹਾਡਾ ਹੱਕ ਆ, ਤਸੱਲੀ ਕਰ ਸਕਦੇ ਹੋ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲੀ ਨਾੜ ਵੀ ਬੜੀ ਚੰਗੀ ਲੱਗੀ ਵੀ ਆ। ਤੇ ਚਵਾਈ ਚਵੂਈ ਕਿਵੇਂ ਆ ਬਾਈ ਇਹਦੀ?
ਬਹੁਤ ਵਧੀਆ ਬਾਈ।
ਠੀਕ ਹੈ ਬਾਈ, ਲੇਵਾ ਚੈੱਕ ਕਰ ਸਕਦੇ ਹੋ ਬਾਈ, ਫੀਟਿੰਗ ਵਾਲਾ ਕਰਮਾਂ ਵਾਲੇ ਨੂੰ ਲੇਵਾ ਆ ਗਿਆ, ਬਹੁਤ ਸੋਹਣਾ ਲੇਵਾ ਆ ਗਿਆ ਤੇ ਕੁਆਲਿਟੀ ਵਾਲੀ ਵੈੜ ਆ। ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਾਂ?
ਇਹ ਤੀਹ ਬੱਤੀ ਕਿਲੋ ਪਾ ਦਿੰਦੇ ਆ ਦੁੱਧ।
ਠੀਕ ਆ, ਬਾਕੀ ਕੱਦ ਕਾਠ ਦੀ ਗੱਲ ਕਰੀਏ ਬਾਈ, ਫੁੱਲ ਚੰਗਾ ਆ ਗਿਆ, ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ।
ਹੂੰ
ਖੋਲੋ ਬਾਈ, ਤੋਰੋ ਮਾੜੀ ਜਿਹੀ ਇੱਧਰ ਨੂੰ। ਤੇ ਮੁੱਲ ਬਾਈ ਇਹਦਾ ਕੀ ਰਹੂਗਾ ਲੈਣ ਦੇ?
ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਬਾਈ ਕਹਿੰਦੇ ਮੁੱਲ ਆ, ਬਾਕੀ ਆਏਗੇ ਤਾਂ ਥੋੜਾ ਘਣਾ ਮਾਨਤਾਨ ਹੋ ਜਾਊਗਾ।
ਹਾਂਜੀ,
ਠੀਕ ਹੈ ਬਾਈ, ਬਾਈ ਕਹਿੰਦੇ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਬਾਈ ਮੁੱਲ ਆ, ਬਾਕੀ ਆਏਗੇ ਤਾਂ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਤੇ ਲੇਵਾ ਜਿਹੜਾ ਇਹਨੂੰ ਆ ਗਿਆ ਟਾਇਟ ਆ ਗਿਆ, ਕਰਮ ਵਾਲੇ ਨੂੰ ਫੀਡਿੰਗ ਵਾਲਾ ਲੇਵਾ ਕਹਿ ਸਕਦੇ ਹਾਂ, ਬਹੁਤ ਸੋਹਣਾ ਪੂਰੀ ਵਿੱਥੀ ਦੇ ਥਣ ਲੱਗਿਆ ਵਾਗਾ। ਬਾਕੀ ਤੋਰਾ ਤਾਰਾ ਵੀ ਇੱਕ ਨੰਬਰ ਹੈਗਾ। ਬੋਡੀ weight ਜਾਂ ਵਜਨ ਵਜੂਦ ਦੀ ਗੱਲ ਕਰੀਏ ਕਰਮ ਵਾਲੀ ਦਾ ਫੁੱਲ ਆ। ਤੇ ਬਾਕੀ ਜਿਹੜਾ ਇਹਦੇ ਮਗਰ ਬੱਚਾ ਕਰਮ ਵਾਲੀ ਦੇ ਬੱਸੀ ਆ, ਉਹ ਵੀ ਨਾਲ ਹੀ ਤਿਆਰ ਹੋਣ ਵਾਲਾ ਬੱਚਾ ਗਾ, ਬਹੁਤ ਸੋਹਣਾ। ਬੱਚੇ ਦੀ ਬੂਥ ਬਾਥ ਵੀ ਚੈੱਕ ਕਰ ਸਕਦਾ, ਗੁਲਾਬੀ ਬੂਥ ਆ ਬੱਚੇ ਦੀ। ਤੇ ਬਈ ਅੱਗੇ ਇਧਰੋਂ ਦੋ ਨੰਬਰ ਤੇ ਕਿਹੜਾ ਸੂਆ ਆ ਗਈ?
ਇਹ ਪਹਿਲੇ ਸੂਏ ਬਾਈ, ਪਲੂਣ।
ਪਲੂਣ ਆ ਗਈ। ਠੀਕ ਆ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ ਅੱਜ।
ਵੀਹ ਦਿਨ। ਬੱਚਾ ਇਹਦੇ ਮਗਰ ਵੱਸਾ ਨਾ?
ਹਾਂ, ਇਹਦੇ ਮਗਰ ਬੱਚਾ।
ਕਿੰਨਾ ਦੁੱਧ ਹਾਜ਼ਰ ਹੈ ਇਹਦੇ ਥੱਲੇ ਬਈ?
ਦੁੱਧ ਇਹਦੇ ਥੱਲੇ ਹੋਊਗਾ ਬਾਈ ਕਿਲੋ ਮੋਏ ਨੂੰ ਬਾਈ, ਬਾਈ ਤੇਈ ਹੋ ਜੇ ਬਾਈ।
ਠੀਕ ਆ, ਠੀਕ ਆ।
ਤੇ ਊਂ ਠੰਡੀ ਆ?
ਪੂਰੀ ਵਧੀਆ ਬਾਈ, ਜਿਵੇਂ ਮਰਜ਼ੀ ਕੋਈ ਹੱਥ ਚੁਆਈ ਪੂਰੀ ਵਧੀਆ ਬਾਈ।
ਚਵਾਈ ਚੁਵੀ ਕਿਵੇਂ ਆ ਇਹਦੀ ਬਾਈ? ਬਾਕੀ ਕੱਦ ਬਹੁਤ ਆ ਹਨਾ।
ਹੂੰ।
ਸਹੀ ਗੱਲ ਆ ਬਾਈ, ਕੱਦ ਕਾਠ ਚੈੱਕ ਕਰ ਸਕਦੇ।
ਹਜੇ ਦੋਂਦੀ ਆ ਇਹ ਬਾਈ।
ਮੂੰਹੋਂ ਦੋ ਦੰਦ ਆ।
ਹਾਂ।
ਠੀਕ ਹੈ ਬਾਈ, ਫਿਰ ਹਜੇ ਬੱਚਾ ਮੰਨ ਕੇ ਆਏ ਵੇ ਜਿਹੜਾ ਵੀ ਆਇਆ ਨਾ।
ਹਾਂ।
ਸਹੀ ਗੱਲ ਆ ਬਾਈ, ਹਜੇ ਬੱਸੀਆਂ 'ਚ ਹੀ ਪੈਂਦੀ ਆ, ਕਿਉਂਕਿ ਮੂੰਹੋਂ ਕਰਮ ਵਾਲੀ ਆ ਗਈ ਬਾਈ ਦੋ ਦੰਦ, ਬੱਚਾ ਇਹਦੇ ਮਗਰ ਆ ਗਿਆ ਬੱਸਾ। ਤੇ ਥਣ ਲੇਵਾ ਆਪਾਂ ਨੇੜਿਓਂ ਚੈੱਕ ਕਰਵਾਉਣਾ, ਨਾੜਾਂ ਨੂੜਾਂ ਦੇਖ ਸਕਦੇ ਆ। ਬਾਕੀ ਥਣਾਂ ਦਾ ਗੈਪ ਗੂਪ ਵੀ ਇੱਕ ਨੰਬਰ ਆ। ਲੇਵੇ ਦੀ ਜਿਹੜੀ ਫਿਟਨੈਸ ਆ ਬੜੀ ਕਮਾਲ ਦੀ ਆ ਗਈ, ਜਿੰਨਾ ਮਗਰ ਨੂੰ ਉਨੀ ਮੂੰਹ ਨੂੰ, ਬਹੁਤ ਸੋਹਣਾ ਲੇਵਾ ਕਹਿ ਸਕਦੇ ਆ। ਬਾਕੀ ਕੱਦ ਕਾਠ ਦੀ ਗੱਲ ਕਰੀਏ ਫੁੱਲ ਪਲੀ ਵੀ ਆ। ਬਾਕੀ ਫੇਸ ਬਿਊਟੀ, ਸ਼ਾਈਨਿੰਗ, ਚਮਕ। ਬਾਕੀ ਹਜੇ ਬੱਚਾ ਹੈਗਾ ਬਾਈ, ਮੂੰਹੋਂ ਦੋ ਦੰਦ ਆ ਗਿਆ। ਖੋਲਿਓ ਬਾਈ, ਤੋਰਿਓ ਇਹਨੂੰ। ਤੇ ਇਹਦਾ ਮੁੱਲ ਬਾਈ ਲੈਣ ਦੇਣੀ ਕੀ ਰਹੂ?
ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਤੇ ਵੀਹ ਹਜ਼ਾਰ ਰੁਪਏ।
ਹੂੰ।
ਠੀਕ ਹੈ ਬਾਈ, ਇਹਦਾ ਮੁੱਲ ਬਾਈ ਕਹਿੰਦੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ। ਬਾਕੀ ਥੋੜਾ ਘਣਾ ਮਾਣ ਤਾਣ ਆ ਗਿਆ ਹੋ ਜੂ, ਹੋ ਜੂ ਬਾਈ ਥੋੜਾ ਘਣਾ ਮਾਣ ਤਾਣ।
ਹਾਂਜੀ, ਕਰਦੇ
ਠੀਕ ਆ, ਥੋੜਾ ਘਣਾ ਮਾਣ ਤਾਣ ਬਾਈ ਕਹਿੰਦੇ ਮੌਕੇ ਤੇ ਜ਼ਰੂਰ ਕਰ ਦਿਆਂਗੇ। ਬਾਕੀ ਫੇਸ ਵਗੈਰਾ ਨਾ ਬੱਚੇ ਦਾ ਚੈੱਕ ਕਰ ਸਕਦੇ ਹੋ, ਬੜਾ ਬਾਈ ਕਮਾਲ ਦਾ, ਚਮਕ ਦਮਕ ਵਾਲੀ ਆ, ਲਿੱਸੀ ਨਹੀਂ, ਲਾਮੀ ਨਹੀਂ, ਨਰੋਈ ਨਿੱਗਰ ਕਰਮ ਵਾਲੀ ਫੁੱਲ ਆ ਗਈ। ਜੇ ਬਾਈ ਕੋਈ ਜੋੜਾ ਇਕੱਠਾ ਲਵੇ
ਕਰ ਦਿਆਂਗੇ ਬਾਈ ਮਾਨਤਾਨ।
ਵਧੀਆ ਹੋ ਜੂ।
ਹਾਂਜੀ।
ਠੀਕ ਹੈ ਬਾਈ। ਬਾਈ ਜੇ ਕਹਿੰਦਾ ਜੋੜਾ ਇਕੱਠਾ ਕੋਈ ਲਊਗਾ ਤਾਂ ਆਪਾਂ ਚੰਗਾ ਮਾਣ ਤਾਣ ਕਰ ਦਿਆਂਗੇ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ ਬਾਈ, ਟਾਇਟ ਲੇਵਾ ਕਹਿ ਸਕਦੇ ਪੂਰਾ ਫੀਟਿੰਗ ਵਾਲਾ ਕਰਮ ਵਾਲੀ ਨੂੰ, ਤੇ ਥਣ ਵੀ ਬਹੁਤ ਚੰਗਾ ਆ ਗਿਆ। ਬਾਕੀ ਬਾਈ ਯਾਰ ਕਿ ਬਾਈ ਹੱਥੀਂ ਮਸ਼ੀਨ ਤੇ ਚੋਂਦੇ ਆ, ਜੇ ਤੁਸੀਂ ਹੱਥੀਂ ਵੀ ਚੋਣਾ ਚਾਹੋਗੇ ਤਾਂ ਵੀ ਚੋ ਸਕਦੇ ਹੋ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।